ਜਿਸ ਤਰ੍ਹਾਂ ਅ, ਪੰਜਾਬ ਦੇ ਅੰਦਰ ਅ, ਭਾਰੀ ਮੀਂਹ ਕਰਕੇ ਵੱਖ-ਵੱਖ ਇਲਾਕਿਆਂ ਦੇ ਅੰਦਰ ਹੜ੍ਹਾਂ ਦੀ ਸਥਿਤੀ ਆ, ਸੋ ਅ, ਜਿਹੜਾ ਪਠਾਨਕੋਟ ਜ਼ਿਲ੍ਹਾ ਤੇ ਖਾਸ ਕਰਕੇ ਮੇਰੀ ਵਿਧਾਨ ਸਭਾ ਭੋਆ, ਇਹਦੇ ਅੰਦਰ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਜੰਮੂ ਕਸ਼ਮੀਰ ਦੇ ਅ, ਵਿੱਚ ਭਾਰੀ ਬਾਰਿਸ਼ ਹੋਣ ਕਰਕੇ ਵੱਡੀ ਮਾਤਰਾ 'ਚ ਪਾਣੀ ਆਇਆ। ਤੀਨ ਡੈਮ ਦੇ ਉੱਤੇ ਲਗਭਗ ਜੋ ਸਾਨੂੰ ਸੂਚਨਾ ਮਿਲੀ ਆ, ਅਜੇ ਢਾਈ ਲੱਖ ਕਿਊਸਕ ਪਾਣੀ ਜਿਹੜਾ ਉਹ ਇਹਦੇ ਵਿੱਚ ਛੱਡਿਆ, ਜਿਹੜਾ ਬੜਾ ਖਤਰਨਾਕ ਅ, ਮੈਂ ਸਮਝਦਾ ਵੀ ਅ, ਰੂਪ ਧਾਰਨ ਕਰਨ ਵਾਲੇ ਪਾਸੇ ਜਾ ਸਕਦਾ। ਸੋ ਅਸੀਂ ਮੌਕੇ ਤੇ ਆਏ ਆ, ਜਾਇਜ਼ਾ ਵੀ ਲਿਆ ਤੇ ਨਾਲ ਦੀ ਨਾਲ ਅਸੀਂ ਵੱਡੀਆਂ ਟੀਮਾਂ ਆਪਣੀਆਂ ਜਿਹੜੀਆਂ ਬੋਰੀਆਂ ਭਰ ਭਰ ਕੇ ਅ, ਮਿੱਟੀ ਦੀਆਂ ਉਹ ਲਾ ਰਹੇ ਆ। ਸੋ ਕਿਸੇ ਵੀ ਕਿਸਮ ਦਾ ਅਸੀਂ ਖਤਰਾ ਜਿਹੜਾ ਸਾਨੂੰ ਦਿਸਦਾ ਆ ਉਹਨੂੰ ਮੁੱਲ ਨਹੀਂ ਲੈਣਾ ਚਾਹੁੰਦੇ। ਅਸੀਂ ਬਿਲਕੁਲ ਉਹਨੂੰ ਕੰਟਰੋਲ ਕਰਨ ਦੇ ਲਈ, ਉਹਨੂੰ ਅ, ਜਿਹੜਾ ਆ ਉਹ ਪਬਲਿਕ ਨੂੰ ਬਚਾਉਣ ਦੇ ਲਈ ਲੱਗੇ ਆ। ਸੋ ਪਬਲਿਕ ਇੱਥੋਂ ਵੀ ਅਸੀਂ ਲਗਭਗ ਜਿਹੜੇ ਗੁੱਜਰ ਭਾਈਚਾਰੇ ਦੇ ਸਾਡੇ ਪਰਿਵਾਰ ਨੇ, ਕੋਈ ਅਠਾਰਾਂ ਵੀਹ ਪਰਿਵਾਰ, ਉਹਨਾਂ ਨੂੰ ਇੱਥੋਂ ਸ਼ਿਫਟ ਕਰ ਚੁੱਕੇ ਆ। ਹੁਣੇ ਹੀ ਵੱਖ-ਵੱਖ ਥਾਵਾਂ ਤੋਂ ਉਹਨਾਂ ਨੂੰ ਭੇਜ ਦਿੱਤਾ। ਸੋ ਜੋ ਵੀ ਅ, ਲੋਕਾਂ ਦੀ ਰਿਕੁਆਇਰਮੈਂਟ ਹੈਗੀ ਆ, ਐਮਰਜੈਂਸੀ ਹੋਵੇ ਜਾਂ ਚਿਰਸਥਾਈ ਹੋਵੇ, ਮਾਨ ਸਾਹਿਬ ਦੀ ਹਦਾਇਤ ਆ ਵੀ ਉਹਨੂੰ ਪੂਰੀ ਤਰ੍ਹਾਂ ਅਸੀਂ ਅ, ਪੂਰਾ ਕਰਨਾ, ਉਹਦੇ ਤੇ ਲੱਗੇ ਹੋਏ ਆ। ਹੁਣ ਵੀ ਅਸੀਂ ਜਿਹੜਾ ਉਹ ਰਾਵੀ ਦਰਿਆ ਦੇ ਕੰਢੇ ਆ, ਇੱਕ ਪਾਸੇ ਸਾਡੀ ਵਾਈਲਡ ਲਾਈਫ ਸੈਂਚੁਰੀ ਆ, ਉਹਨੂੰ ਵੀ ਦੇਖ ਰਹੇ ਆ। ਸੋ ਕਾਫੀ ਵੱਡੀ ਮਾਤਰਾ 'ਚ ਜਿਹੜਾ ਆ ਪਾਣੀ ਆਇਆ। ਸੋ ਅਸੀਂ ਇੱਕ ਤਾਂ ਕੁਦਰਤ ਦੇ ਅੱਗੇ ਦੁਆ ਵੀ ਆ ਕਿ ਬਹੁਤ ਕੁਝ ਹੋ ਗਿਆ, ਹੁਣ ਕੁਦਰਤ ਮਿਹਰ ਰੱਖੇ ਸਾਡੇ ਪੰਜਾਬ ਦੇ ਉੱਤੇ, ਸਾਡੇ ਇਲਾਕੇ ਦੇ ਉੱਤੇ। ਐਸੀ ਸਥਿਤੀ ਵੀ ਜੇ ਕੋਈ ਬਣਦੀ ਆ ਤਾਂ ਅਸੀਂ ਵੀ ਪੂਰੀ ਤਰ੍ਹਾਂ ਮੁਸਤੈਦ ਹੈਗੇ ਆ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਾਂਗੇ ਪੂਰੀ ਤਰ੍ਹਾਂ। ਸਰਕਾਰ ਜਿਹੜੀ ਆ ਉਹ ਵਚਨਬੱਧ ਆ।